ਭਗਵਾਨ ਵਾਲਮੀਕਿ ਆਸ਼ਰਮ ਧੂਣਾ ਸਾਹਿਬ ਟਰੱਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਦੀ ਅਗਵਾਈ ਹੇਠ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਅੰਮ੍ਰਿਤਸਰ ਦੇ deputy commissioner Sakshi Sahni, D C P law and order ਆਲਮ ਵਿਜੇ ਸਿੰਘ ਅਤੇ ਨਗਰ ਨਿਗਮ ਦੇ ਜੁਆਇੰਟ ਕਮਿਸ਼ਨਰ ਸੁਰਿੰਦਰ ਸਿੰਘ ਨਾਲ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਬੈਠਕ ਕੀਤੀ। ਇਸ ਦੌਰਾਨ ਆਖਿਆ ਗਿਆ ਕਿ ਟਾਊਨ ਹਾਲ ਵਿਖੇ ਲੱਗੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਨੂੰ ਸ਼ੀਸ਼ੇ ਨਾਲ ਕਵਰ ਨਹੀਂ ਕੀਤਾ ਜਾਵੇਗਾ, ਨਾਲ ਹੀ ਦਸ ਫਰਵਰੀ ਨੂੰ ਡਿਪਟੀ ਕਮਿਸ਼ਨਰ ਭਗਵਾਨ ਵਾਲਮੀਕਿ ਆਸ਼ਰਮ ਵਿਖੇ ਦੌਰਾ ਕਰਨਗੇ। ਇਸ ਮੌਕੇ ਬੱਬੀ ਪਹਿਲਵਾਨ, ਓਮ ਪ੍ਰਕਾਸ਼ ਅਨਾਰਿਆ, ਸੁਰਿੰਦਰ ਟੋਨਾ, ਪਵਨ ਦ੍ਰਾਵਿੜ, ਜਗਦੀਸ਼ ਜੱਗੂ, ਸਨੀ ਪ੍ਰਧਾਨ ਗਿਲਵਾਲੀ ਗੇਟ ਵੀ ਮੌਜੂਦ ਸਨ।
ਅੱਜ ਦੋ ਮੁੱਦਿਆਂ ਦੇ ਉੱਤੇ ਡੀ ਸਾਹਿਬ ਮੀਟਿੰਗ ਹੋਈ। ਨੰਬਰ ਇੱਕ ਤੇ ਜਿਹੜਾ ਛੱਬੀ ਤਰੀਕ ਨੂੰ ਹੈਪਨਿੰਗ ਹੋਈ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਦੇ ਨਾਲ, ਉਹਨੂੰ ਮੇਨਟੇਨ ਕਰਨ ਦੇ ਵਾਸਤੇ ਸਾਰੀ ਪਲੈਨਿੰਗ ਨੂੰ ਅੱਜ ਪੂਰਾ ਫਾਈਨਲ ਟੱਚ ਦੇ ਦਿੱਤਾ ਹੈ ਕਿ ਮੂਰਤੀ ਦੇ ਉੱਤੇ ਸ਼ੀਸ਼ਾ ਨਹੀਂ ਲੱਗੇਗਾ, ਜੰਗਲਾ ਲੱਗੇਗਾ। ਉਹਨੂੰ ਖੂਬਸੂਰਤ ਬਣਾਉਣ ਵਾਸਤੇ ਗ ਇਹ ਆਪਣੇ ਘਾਹ ਦਾ ਇੰਤਜ਼ਾਮ, ਗਮਲਿਆਂ ਦਾ ਇੰਤਜ਼ਾਮ, ਲਾਈਟਿੰਗ ਸੈਟਿੰਗ, ਸਾਰਾ ਕੁਛ ਇੰਤਜ਼ਾਮ ਉਹਦੇ ਸਿਕਿਉਰਿਟੀ ਦਾ ਹੋ ਜਾਏਗਾ। ਉਹਦੇ ਨਾਲ ਨਾਲ ਦੂਜਾ ਮਸਲਾ ਸੀ ਪਾਵਨ ਵਾਲਮੀਕੀ ਤੀਰਥ ਦਾ। ਉਹਦੇ ਵਾਸਤੇ ਪੰਜ ਛੇ ਮੰਗਾਂ ਜ਼ਰੂਰੀ ਹੈਗੀਆਂ, ਜਿਵੇਂ ਕਿ ਕਿ ਉਹਦੀ ਨਿਸ਼ਾਨਦੇਹੀ ਕਰਾਉਣੀ। ਪਰਕਰਮਾ ਤੋਂ ਸੌ ਫੁੱਟ ਆਲੇ ਦੁਆਲੇ ਰਾਊਂਡ ਹੈ, ਲੇਕਿਨ ਸਾਰੀ ਤੇ ਨਜਾਇਜ਼ ਕਬਜ਼ੇ ਹੋਏ ਪਏ ਨੇ, ਉਹਨਾਂ ਨੂੰ ਹਟਾਉਣਾ। ਉਹਦੇ ਨਾਲ ਨਾਲ ਉੱਥੇ ਦੇ ਜੇ ਬਾਥਰੂਮਾਂ ਦੇ ਕੰਮ ਆ, ਉਹਦੀ ਮੇਨਟੇਨ ਕੰਮ ਆ, ਜਾਂ ਮੂਰਤੀ ਦੇ ਲਾਗੇ ਕੋਈ ਡਿਸਟਰਬਿੰਗ ਆ, ਉਹਨੂੰ ਕਰਾਉਣ ਦੇ ਵਾਸਤੇ ਅੱਜ ਡੀ ਸਾਹਿਬ ਨਾਲ ਮੀਟਿੰਗ ਕੀਤੀ। ਦਸ ਤਰੀਕ ਨੂੰ ਠੀਕ ਇੱਕ ਵਜੇ ਮਾਨਯੋਗ ਡੀ ਸਾਹਿਬ ਉੱਥੇ ਮੌਕੇ 'ਤੇ ਵੀ ਜਾਣਗੇ, ਮੌਕੇ ਤੋਂ ਸਟੱਡੀ ਕਰਕੇ ਉਹਦੇ ਹੱਲ ਵੀ ਕਰਨਗੇ। ਕੋਈ ਜਿੰਨੀ ਦੇਰ ਲਾਪਰਵਾਹੀ ਛੱਡ ਕੇ ਇਹਦੇ ਕੰਮਾਂ ਨੂੰ ਨਹੀਂ ਕੀਤਾ ਜਾਣਾ, ਉਨੀ ਦੇਰ ਕੋਈ ਕੰਮ ਸਿਰੇ ਨਹੀਂ ਚੜ੍ਹ ਸਕਦਾ। ਇਹ ਬੇਨਤੀ ਕਰਨ ਵਾਸਤੇ ਮੀਟਿੰਗ ਹੋਈ ਆ।